ਹਰੀ ਲੱਭੜ ਗਈ ਪੈਪ।
ਬੰਦ ਕਰ। ਹਾਂਜੀ, ਛੋਟੇ ਬੱਚਿਆਂ ਦੇ ਸਕੂਲ ਦਾ ਸੀਵਰੇਜ ਜਿਹੜਾ ਬਹੁਤ ਜ਼ਿਆਦਾ ਬਲੋਕ ਸੀਗਾ ਅਤੇ ਉਹਨਾਂ ਬੱਚਿਆਂ ਨੂੰ ਬਾਥਰੂਮ ਕਰਨ ਦੀ ਬੜੀ ਪ੍ਰੋਬਲਮ ਆਉਂਦੀ ਸੀ। ਅਤੇ ਅੱਜ ਅਸੀਂ, ਕਿਉਂਕਿ ਸਾਡਾ ਟਾਈਮ ਨਹੀਂ ਸੀ ਲੱਗਿਆ, ਅੱਜ ਅਸੀਂ ਉਹ ਸੀਵਰੇਜ ਖੋਲ੍ਹਿਆ, ਪਰ ਖੋਲ੍ਹਿਆ ਬੜੀ ਮੁਸ਼ਕਲ ਦੇ ਨਾਲ। ਅਤੇ ਉਹਦੇ ਵਿੱਚ ਉੱਧਰ ਮੱਛੀ ਮੋਟਰ ਛੱਡ ਦਿਓ, ਉਹ ਮੋਟਰ ਫੜਾ ਦੇ ਉਹਨੂੰ।
ਕਿੱਧਰ?
ਅਤੇ ਸਾਡੇ ਨਾਲ ਜਿਹੜੇ ਬੱਚੇ ਨੇ ਛੋਟੇ ਛੋਟੇ, ਉਹ ਵੀ ਹੈਲਪ ਕਰਾ ਰਹੇ ਨੇ।
ਇੱਧਰ ਦੀ
ਬਾਥਰੂਮ ਕਿੰਨਾ ਖਰਾਬ ਸੀ ਬੱਚੀ ਉਹ?
ਬਾਬਾ।
ਬਹੁਤ ਜ਼ਿਆਦਾ ਸੀ।
ਹਾਂ।
ਅਤੇ ਬਾਥਰੂਮ ਫਿਰ ਕਰਦੇ ਕਿੱਧਰ ਸੀਗੇ? ਦੂਜੇ ਫਲੱਸ਼ਾਂ ਵਾਲੀ ਸਾਈਡ ਉਸੇ 'ਚ ਕਰਦੇ ਸੀਗੇ?
ਉਹ ਤੇ ਕਰਦੇ ਸੀ। ਹਾਂ।
ਫਿਰ ਤਾਂ ਪੈਰ ਤੁਹਾਡੇ ਗੰਦੇ ਹੋ ਜਾਂਦੇ ਹੋਣੇ।
ਨਾ, ਬੂਟ ਪਾਏ ਹੁੰਦੇ ਸੀਗੇ।
ਨਾ, ਫਿਰ ਵੀ ਬੂਟ ਤਾਂ ਭਿੱਜਦੇ ਹੀ ਨੇ।
ਥੋੜੀ ਥਾਂ ਵੱਜ ਜਾਂਦੀ ਸੀ ਉਹਦੀ ਸਾਈਡ ਸੀ।
ਅੱਛਾ ਅੱਛਾ। ਅਤੇ ਉਹਨਾਂ ਬੱਚਿਆਂ ਦੇ ਸੀਵਰੇਜ ਨੂੰ ਆਪਾਂ ਨੇ ਅੱਜ ਕਲੀਅਰ ਸਾਫ਼ ਕੀਤਾ ਅਤੇ ਤੁਹਾਨੂੰ ਅੰਦਰ ਵੀ ਦਿਖਾਉਂਦੇ ਹਾਂ।
ਇਹ ਬਾਉੜਾ। ਕਿਆ ਬਾਤ।
ਹਾਂਜੀ, ਉੱਧਰੋਂ ਸਮਰਸੀਬਲ ਮੋਟਰ ਲਾ ਰਹੇ ਹਾਂ ਅਤੇ ਉਸ ਦੇ ਕਾਰਨ ਪ੍ਰੈਸ਼ਰ ਪੂਰਾ ਸਾਫ਼ ਹੋ ਗਿਆ। ਤੁਹਾਡੇ ਸਾਹਮਣੇ ਦੇਖੋ ਕਿੰਨਾ ਗੰਦਾ ਅੰਦਰੋਂ ਪਾਣੀ ਜਿਹੜਾ ਰੇਗ ਨਿਕਲ ਰਹੀ ਆ, ਬਹੁਤ ਜ਼ਿਆਦਾ ਗਾਰਾ ਸੀਗਾ। ਅਤੇ ਕਿਉਂਕਿ ਬੱਚਿਆਂ ਨੂੰ ਬੜੀ ਮੁਸ਼ਕਲ ਸੀਗੀ ਬਾਥਰੂਮ ਕਰਨ ਦੀ, ਬੜਾ ਜਿਹੜਾ ਸੀਵਰੇਜ ਸਾਰਾ ਬਲੋਕ ਸੀਗਾ। ਅਤੇ ਜਦੋਂ ਅਸੀਂ ਆਏ ਆਹ ਸਾਰਾ ਚੈੱਕ ਕੀਤਾ ਸਾਨੂੰ, ਅਸੀਂ ਪਹਿਲਾਂ ਆਹ ਪਾਈਪਾਂ ਮਾਰੀਆਂ ਬਹੁਤ, ਤੁਹਾਡੇ ਸਾਹਮਣੇ ਜਿਵੇਂ ਕੋਈ ਹੱਲ ਨਹੀਂ ਹੋਇਆ। ਫਿਰ ਇੱਥੇ ਇਸਦੀ ਹੈਲਪ ਦੇ ਨਾਲ, ਬਾਂਸ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਜਿਹੜਾ ਸੀਵਰੇਜ ਖੋਲ੍ਹਿਆ ਸਾਰਾ। ਅਤੇ ਇਹਨਾਂ ਬੱਚਿਆਂ ਦਾ ਵੀ ਛੁੱਟੀ ਹੋ ਗਈ ਖੈਰ, ਅਤੇ ਬੱਚੇ ਥੋ ਥੋੜ੍ਹਾ ਜਿਹਾ ਸਾਡੇ ਕੋਲ ਰਹੇ ਅਤੇ ਇਹਨਾਂ ਨੇ ਵੀ ਸਾਡੇ ਨਾਲ ਬਹੁਤ ਹੈਲਪ ਕੀਤੀ। ਇਹਨਾਂ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਕੀ ਹੈ ਬੱਚੀ ਤੇਰਾ ਨਾਮ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ। ਅਤੇ ਇੱਕ ਇੱਧਰ ਖੜ੍ਹਾ ਬੱਚਾ, ਕੀ ਨਾਮ ਹੈ ਬਾਈ ਤੇਰਾ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਸਕੂਲ ਦੇ ਵਿੱਚ ਬੜੀ ਪ੍ਰੋਬਲਮ ਸੀਗੀ। ਜਿਹੜੇ ਬੱਚੇ ਵੱਡੇ ਹੁੰਦੇ ਨੇ, ਜ਼ਿੰਮੇਵਾਰੀ ਸਮਝਣ ਲੱਗ ਜਾਂਦੇ ਨੇ, ਉਹ ਬੱਚੇ ਜ਼ਰੂਰ ਜ਼ਿੰਮੇਵਾਰੀਆਂ ਨਿਭਾਉਂਦੇ ਨੇ। ਅਤੇ ਸਰ ਵੀ ਸਮਾਂ ਉੱਧਰਲੇ ਪਾਸੇ ਅੰਦਰਲੇ ਪਾਸੇ ਨੇ, ਉਹ ਵੀ ਸਾਡੇ ਨਾਲ ਹੈਲਪ ਕਰਾ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰਨਾਮ ਸਰ ਦਾ ਬਹੁਤ ਬਹੁਤ ਧੰਨਵਾਦ, ਜਿਵੇਂ ਕਿ ਛੋਟੇ ਛੋਟੇ ਬੱਚਿਆਂ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਨੇ ਅਤੇ ਬਹੁਤ ਮਿਹਨਤੀ ਟੀਚਰ ਨੇ। ਆਜੋ ਤੁਹਾਨੂੰ ਅੰਦਰਲੇ ਪਾਸੇ ਆਪਾਂ ਜਿਹੜਾ ਸੀਵਰੇਜ ਆ ਸਾਰਾ ਉਹ ਦਿਖਾਉਂਦੇ ਹਾਂ। ਪਿੰਡ ਡੇਲੂਆਣਾ, ਜ਼ਿਲ੍ਹਾ ਮਾਨਸਾ ਦੇ ਵਿੱਚ ਆਪਾਂ ਕੰਮ ਕਰ ਰਹੇ ਸੀ। ਅਤੇ ਬੱਚੀ, ਹਾਂਜੀ, ਜਿਹੜੇ ਛੋਟੇ ਛੋਟੇ ਬੱਚੇ ਨੇ ਇਹ ਵੀ ਸਾਡੇ ਨਾਲ ਹੈਲਪ ਕਰਾ ਰਹੇ ਆ, ਕਿਉਂਕਿ ਜਿਹੜੀਆਂ ਪਾਈਪਾਂ ਸੀਗੀਆਂ ਉਹਨਾਂ ਨੂੰ ਪਾਈਪਾਂ ਨੂੰ ਖਿੱਚ ਕੇ ਅੰਦਰ ਲਿਜਾ ਰਹੇ ਨੇ। ਅਤੇ ਇੱਥੇ ਪਿੰਡ ਡੇਲੂਆਣੇ ਸਕੂਲ ਦੇ ਵਿੱਚ ਅਸੀਂ ਕੰਮ ਕਰ ਰਹੇ ਸੀ। ਤੁਹਾਨੂੰ ਅੰਦਰਲੇ ਪਾਸੋਂ ਦਿਖਾਉਂਦੇ ਹਾਂ ਵੀ ਸੀਵਰੇਜ ਜਿਹੜਾ ਖੋਲ੍ਹਿਆ, ਬਹੁਤ ਨਰਕ ਸੀਗਾ ਉਹਦੇ ਵਿੱਚ ਅਤੇ ਬੱਚਿਆਂ ਨੂੰ ਬੜੀ ਪ੍ਰੋਬਲਮ ਆ ਰਹੀ ਸੀ, ਦਿੱਕਤ ਆ ਰਹੀ ਸੀ। ਹਾਂਜੀ, ਤੁਹਾਨੂੰ ਆਪਾਂ ਸਕੂਲ ਦਾ ਫਰੰਟ ਦਿਖਾਉਣ ਲੱਗੇ ਹਾਂ, ਮੇਨ ਗੇਟ, ਐਂਟਰੀ ਗੇਟ। ਆਹ ਸਕੂਲ ਦਾ ਐਂਟਰੀ ਗੇਟ ਆ।
ਪਿੰਡ ਡੇਲੂਆਣਾ। ਅਤੇ ਅੰਦਰੋਂ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਸੰਭਾਲ ਟੀਚਰਾਂ ਨੇ ਰੱਖੀ ਹੋਈ ਆ ਅਤੇ ਬਹੁਤ ਜ਼ਿਆਦਾ ਮਿਹਨਤੀ ਟੀਚਰ ਨੇ ਇੱਥੇ। ਅਤੇ ਗੁਰਨਾਮ ਸਰ, ਹੋਰ ਨਾਲ ਮੈਡਮਾਂ ਵੀ ਨੇ, ਪਰ ਮੈਂ ਦੂਸਰੇ ਟੀਚਰਾਂ ਦਾ, ਮੈਡਮਾਂ ਦਾ ਨਾਮ ਨਹੀਂ ਜਾਣਦਾ, ਸੌਰੀ। ਅਤੇ ਕਿਉਂਕਿ ਜ਼ਿਆਦੇ ਜ਼ਿਆਦਾ ਮੇਰਾ ਇਹਨਾਂ ਨਾਲ ਆ ਬੈਗ ਤੋਂ ਬੱਚੇ ਰੱਖਿਓ ਆਪਣਾ ਗੁਰਨਾਮ ਸਰ ਨਾਲ ਜ਼ਿਆਦਾ ਥੋੜ੍ਹਾ ਜਿਹਾ ਨੇੜ ਦਾ ਕਰਕੇ, ਕਿਉਂਕਿ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਸੀ ਸਕੂਲ ਦੇ ਵਿੱਚ। ਮਿਹਨਤੀ ਆ, ਬੱਚਿਆਂ ਨੂੰ ਜੋ ਕਰਾਉਂਦੇ ਆ, ਕੋਈ ਵੀ ਕੰਮ ਕਰਨਾ ਉਹਨਾਂ ਨੇ ਹੀ ਫੋਨ ਕਰਨਾ ਹੁੰਦਾ, ਤਾਂ ਕਰਕੇ ਅਸੀਂ ਜ਼ਿਆਦਾ ਉਹਨਾਂ ਨਾਲ ਜ਼ਿਆਦਾ ਨੇੜਤਾ ਹੀ ਹੋ ਰਹੀ ਹੈ, ਜ਼ਿਆਦਾ ਜਾਣ ਪਛਾਣ ਆ। ਅਤੇ ਸਰ ਵੀ ਬਹੁਤ ਵਧੀਆ ਨਾਈਸ ਨੇ ਅਤੇ ਅਸੀਂ ਉਹਨਾਂ ਦੇ ਘਰੇ ਵੀ ਕੰਮ ਕਰਕੇ ਆਉਂਦੇ ਹਾਂ ਅਤੇ ਉਹ ਕਹਿੰਦੇ ਵੀ ਸਾਡਾ ਸਕੂਲ ਦੇ ਵਿੱਚ ਵੀ ਕੰਮ ਕਰਕੇ ਜ਼ਰੂਰ ਜਾਇਆ ਕਰੋ। ਅਤੇ ਉਹਨਾਂ ਨੇ ਉਹਨਾਂ ਨੂੰ ਵੀ ਪਰਮਾਤਮਾ ਤਰੱਕੀ ਬਖਸ਼ੇ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਅਤੇ ਸਕੂਲ ਟਾਈਮ ਤੋਂ ਬਾਅਦ ਵੀ ਉਹ ਬੱਚਿਆਂ ਦਾ ਜਿਹੜਾ ਟਿਊਸ਼ਨ ਵੀ ਲਾਉਂਦੇ ਨੇ। ਛੁੱਟੀਆਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਛੋਟੇ ਛੋਟੇ ਬੱਚਿਆਂ ਦੇ ਟਿਊਸ਼ਨ ਰੱਖਿਆ, ਪੜ੍ਹਾਉਂਦੇ ਰਹੇ। ਅਤੇ ਨਹੀਂ ਕਿਉਂਕਿ ਛੁੱਟੀਆਂ ਦੇ ਵਿੱਚ ਹਰ ਇੱਕ ਟੀਚਰ ਨਹੀਂ ਸਕੂਲ ਦੇ ਵਿੱਚ ਆਉਂਦਾ, ਛੁੱਟੀਆਂ ਮਸਾਂ ਹੀ ਮਿਲਦੀਆਂ ਨੇ। ਖੁਦ ਉਹਨਾਂ ਨੇ ਆਪਦਾ ਕੰਮ ਛੱਡ ਕੇ ਅਤੇ ਬੱਚਿਆਂ ਨੂੰ ਜ਼ਰੂਰ ਉਹਨਾਂ ਨੇ ਮਿਹਨਤ ਕਰਵਾਈ। ਆਓ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਬਲੋਕ ਸੀਗਾ ਸੀਵਰੇਜ, ਅਤੇ ਆਹ ਜਿਹੜਾ ਸੀਵਰੇਜ ਸੀ ਸਾਰਾ ਬਲੋਕ ਸੀ ਤੁਹਾਡੇ ਸਾਹਮਣੇ। ਜਿਵੇਂ ਕਿ ਆਹ ਦੇਖੋ ਕਿੰਨੀ ਕਾਲਸ ਜੰਮੀ ਹੋਈ ਆ। ਅਤੇ ਆਹ ਬੱਚਿਆਂ ਦੇ ਜਿਹੜੇ ਯੂਰਨਲ ਸੀਗੇ, ਛੋਟੇ ਬੱਚਿਆਂ ਦਾ ਸਕੂਲ ਆ ਇਹ ਪ੍ਰਾਇਮਰੀ ਵਾਲਿਆਂ ਦਾ, ਅਤੇ ਇਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ ਬੱਚਿਆਂ ਨੂੰ। ਅੱਜ ਅਸੀਂ ਸਾਰਾ ਜਿਹੜਾ ਸੀਵਰੇਜ ਖੋਲ੍ਹ ਦਿੱਤਾ। ਆਹ ਦੇਖੋ ਤੁਹਾਡੇ ਸਾਹਮਣੇ ਜਿਵੇਂ ਇਧਰ ਗਾਰਾ ਨਿਕਲਿਆ ਸਾਰਾ। ਇਧਰਲੀ ਬਾਹਰਲੀ ਸਾਈਡ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਆਹ ਦੇਖੋ। ਅਤੇ ਇਹਨਾਂ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਛੋਟੇ ਛੋਟੇ ਬੱਚੇ ਸਾਡੇ ਨਾਲ ਹੈਲਪ ਕਰਾ ਰਹੇ ਨੇ। ਆਹ ਦੇਖੋ ਤੁਹਾਡੇ ਸਾਹਮਣੇ ਜਿਹੜਾ ਗਾਰਾ ਸਾਰਾ ਇਹਦੇ ਵਿੱਚੋਂ ਨਿਕਲ ਕੇ ਆਇਆ ਗਾ। ਅਤੇ ਇਸ ਵੀਡੀਓ ਰਾਹੀਂ ਤੁਹਾਡੇ ਤੱਕ ਆਪਾਂ ਜਿਹੜੇ ਸਕੂਲ ਦੀ ਸਫਾਈ ਆ ਇਹ ਪਹੁੰਚਾਈ ਅਤੇ ਕੋਸ਼ਿਸ਼ ਕਰਦੇ ਹਾਂ। ਇਹ ਵੀਡੀਓ ਜਿਹੜੀਆਂ ਤਾਂ ਬਣਾਈਆਂ ਜਾਂਦੀਆਂ ਨੇ ਵੀ ਹਰ ਤਰ੍ਹਾਂ ਦੇ ਜਿਹੜੇ ਬੱਚੇ ਆ ਉਹਨਾਂ ਤੱਕ ਵੀ ਪਹੁੰਚਣ, ਹਰ ਤਰ੍ਹਾਂ ਦੇ ਜਿਹੜੇ ਟੀਚਰ ਨੇ ਉਹਨਾਂ ਤੱਕ ਵੀ ਪਹੁੰਚਣ, ਕੋਈ ਵੀ ਕਿਸੇ ਜ਼ਿੰਮੇਵਾਰ ਬੱਚਿਆਂ ਨੂੰ ਜਾਂ ਕੋਈ ਖਿਡਾ ਰਹੇ ਨੇ ਜਾਂ ਪੜ੍ਹਾ ਰਹੇ ਨੇ, ਉਹਨਾਂ ਟੀਚਰਾਂ ਤੱਕ ਇਹ ਵੀਡੀਓ ਜਿਹੜੀ ਪਹੁੰਚੇ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚੋਂ ਬਹੁਤ ਸਿੱਖਿਆ ਮਿਲਦੀ ਆ। ਉਹਨਾਂ ਦਾ ਵੀ ਮਨ ਕਰੇ ਦੇਖ ਕੇ ਵੀਡੀਓ ਵੀ ਅਸੀਂ ਵੀ ਬੱਚਿਆਂ ਦਾ ਖਿਆਲ ਰੱਖੀਏ ਅਤੇ ਬੱਚਿਆਂ ਦਾ ਖਿਆਲ ਰੱਖਿਆ ਜਾਵੇ। ਅਤੇ ਇਸ ਵੀਡੀਓ 'ਤੇ ਤੁਸੀਂ ਜ਼ਰੂਰ ਕਮੈਂਟ ਲਾਈਕ ਜ਼ਰੂਰ ਕਰਨੇ, ਕਿਉਂਕਿ ਵੀ ਬੱਚਿਆਂ ਲਈ ਜਿਹੜੀ ਇੰਨੀ ਸੇਵਾ ਗੀ ਕਰ ਰਹੇ ਹਾਂ ਅਤੇ ਟੀਚਰ ਜਿਹੜੇ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, thank you.